ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ lok manch tv ਤੇ ਮੈਂ ਸੋਨਾ ਪੁਰੇਵਾਲ, ਤੇ ਅੱਜ ਅਸੀਂ ਬੈਠੇ ਹਾਂ ਪਿੰਡ ਕੰਗ ਸਾਬੂ, ਜਿਹੜਾ ਕਿ ਨਕੋਦਰ ਤੋਂ ਜਲੰਧਰ ਰੋਡ ਤੇ ਸਥਿਤ ਹੈ। ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਖੇਡਾਂ ਵੱਲ ਪ੍ਰੇਰਿਤ ਕਰਨਾ ਬੜਾ ਜ਼ਰੂਰੀ ਹੈ, ਇਹ ਸਮੇਂ ਦੀ ਅਹਿਮ ਜਿਹੜੀ ਉਹ ਜ਼ਰੂਰਤ ਵਾ। ਤੇ ਆਪਾਂ ਗੱਲ ਕਰਦੇ ਹਾਂ, ਕੀ ਨਾਂ ਭਾਜੀ ਤੁਹਾਡਾ ਪਹਿਲਾਂ ਤਾਂ?
ਮੇਰਾ ਨਾਮ ਬਲਰਾਜ ਜੱਸਲ ਹੈ।
ਇਹ ਦੇਖੋ ਜੀ, ਆਪਾਂ ਇਹ ਬਲਰਾਜ ਜੱਸਲ ਜੀ ਆ ਤੇ ਇਹ ਕੁਸ਼ਤੀ ਦੇ ਵਿੱਚ ਜਿਹੜਾ ਹੈ ਉਹ ਆਪਣਾ ਜਿਹੜਾ ਉਹ ਜ਼ੋਰ ਦਿਖਾ ਰਹੇ ਆ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਕਿ ਇਹ ਕ- ਸ਼ੌਂਕ ਜਿਹੜਾ ਇਹ ਬ- ਨਿੱਕੇ ਹੁਣ ਬਚਪਨ ਤੋਂ ਸੀ, ਕਿਹੜੀ ਕਲਾਸ ਤੋਂ ਹੀ ਸ਼ੁਰੂ ਹੋਇਆ ਸੀਗਾ?
ਨਹੀਂ, ਮੈਨੂੰ ਇਹ ਸ਼ੌਂਕ ਜਦੋਂ ਦ- ਦਸਵੀਂ ਕਲਾਸ ਤੋਂ ਸ਼ੁਰੂ ਹੋਇਆ ਸੀਗਾ ਕਿ ਮੈਂ ਕੋਈ ਗੇਮ ਕਰਨੀ ਆ। ਫਿਰ ਮੈਂ ਜਿੱਦਾਂ ਗੇਮ ਕਰਨੀ ਸ਼ੁਰੂ ਕਰਤੀ, ਜਿੱਦਾਂ ਰੈਸਲਿੰਗ 'ਚ ਦਿਮਾਗ 'ਚ ਇਹ ਆਇਆ ਕਿ ਰੈਸਲਿੰਗ ਕਰਨੀ ਆ। ਫਿਰ ਮੇਰੇ ਫਾਦਰ ਸਾਹਿਬ ਨੇ ਵੀ ਬਹੁਤ ਜਗ੍ਹਾ ਤੋਂ ਹੀ ਬਹੁਤ ਵੱਖ ਵੱਖ ਅਖਾੜੇ ਗਏ, ਸਾਨੂੰ ਜਿੱਥੇ ਵਧੀਆ ਲੱਗਦਾ ਸੀ ਅਸੀਂ ਉੱਥੇ ਹੀ ਕਰਨੀ ਹੈ ਨਾ। ਅਤੇ ਜਿੱਦਾਂ ਜਗਜੀਤ ਸਿੰਘ ਰੈਸਲਿੰਗ ਅਕੈਡਮੀ, ਜਿੱਥੇ ਮੈਂ ਜਾਂਦਾ ਹਰਿਆਣੇ, ਉੱਥੇ ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ ਸਾਡੇ ਰਜਿੰਦਰ ਕੋਚ ਸਾਹਿਬ, ਉਹ ਬਹੁਤ ਚੰਗੇ ਆ ਅਤੇ ਸਾਨੂੰ ਬਹੁਤ ਮਿਹਨਤ ਕਰਾਉਂਦੇ ਆ ਜਿੱਦਾਂ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਜਦੋਂ ਤੋਂ ਤੁਸੀਂ ਇਸ ਅਕੈਡਮੀ ਦੇ ਵਿੱਚ ਜਾਣਾ ਸ਼ੁਰੂ ਕੀਤਾ?
ਮੈਨੂੰ ਢਾਈ ਕੁ ਸਾਲ ਹੋ ਗਏ ਆ ਜਿੱਦਾਂ ਅਕੈਡਮੀ ਜਾਂਦੇ ਨੂੰ।
ਤੇ ਹੁਣ ਤੱਕ ਜਿਹੜਾ ਇਹ ਜਿਹੜੀ ਇਸ ਖੇਡ ਦੇ ਵਿੱਚ, ਜਿਹੜੇ ਤੁਸੀਂ ਕੁਸ਼ਤੀ ਦੇ ਵਿੱਚ ਕੀ ਪ੍ਰਾਪਤੀਆਂ ਕੀਤੀਆਂ ਜਾਂ ਕੀ ਲੱਗਾ ਕਿ ਤੁਹਾਨੂੰ ਜਿਹੜਾ ਤੁਸੀਂ ਹੋਰ ਅੱਗੇ ਵਧਣਾ ਆ, ਤੇ ਪਿ- ਪਿੱਛੇ ਕੀ ਪ੍ਰਾਪਤੀਆਂ, ਕਿੱਥੇ ਤੱਕ ਖੇਡੇ ਤੁਸੀਂ?
ਮੈਂ ਜਿੱਦਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਛਿੰਝ 'ਚ ਘੁਲਿਆ ਸੀਗਾ, ਜਿੱਦਾਂ ਕੁਸ਼ਤੀ ਕੀਤੀ ਸੀ ਉੱਥੇ, ਫਿਰ ਮੈਂ ਵਧੀਆ ਰਿਹਾ। ਫਿਰ ਮੈਂ ਅੱਗੇ ਸੋਚਿਆ ਕਿ ਮੈਂ ਹੋਰ ਕਰਨਾ ਆ। ਫਿਰ ਮੈਂ ਪਿੰਡ ਪਿੰਡ ਲੱਲੀਆਂ ਵੀ ਗਿਆ ਕੁਸ਼ਤੀ ਕਰਨ, ਫਿਰ ਬੋਪਾਰਾਵਾਂ ਵੀ ਗਿਆ ਅਤੇ ਹੋਰ ਸੀਚੇਵਾਲ ਵੀ ਗਿਆ ਕੁਸ਼ਤੀ ਕਰਨ। ਮੈਂ ਉਹ ਮੈਟ 'ਤੇ ਸੀਗੀ ਕੁਸ਼ਤੀ।
ਠੀਕ ਹੈ।
ਅਤੇ ਇੱਥੇ ਜਲੰਧਰ ਡਿਸਟ੍ਰਿਕਟ 'ਚ ਵੀ ਖੇਡਣ ਗਿਆ, ਉੱਥੇ ਵੀ ਵਧੀਆ ਪਹਿਲੇ ਸਥਾਨ 'ਤੇ ਆਇਆ ਸੀ। ਅਤੇ ਆਪਣੇ ਫਾਜ਼ਿਲਕਾ ਵੀ ਮੈਂ ਖੇਡ ਕੇ ਆਇਆ, ਅੰਮ੍ਰਿਤਸਰ ਵੀ ਖੇਡ ਕੇ ਆਇਆ।
ਜਿਵੇਂ ਤੁਸੀਂ ਵੱਖ-ਵੱਖ ਜਿਹੜੇ ਉਹ ਛਿੰਝ ਮੇਲਿਆਂ ਦੇ ਵਿੱਚ ਤੁਸੀਂ ਕਹਿੰਦੇ ਕਿ ਜਿਹੜੀ ਕੁਸ਼ਤੀ ਤੁਸੀਂ ਲੜੀ ਆ ਤੇ ਬਹੁਤ ਵਧੀਆ ਉੱਥੇ ਤੁਹਾਡਾ ਪ੍ਰਦਰਸ਼ਨ ਰਿਹਾ ਆ, ਤੇ ਸਕੂਲ ਲੈਵਲ ਤੇ ਵੀ ਜਿਹੜੀ ਇਹ ਕੁਸ਼ਤੀ ਤੁਸੀਂ ਲੜ ਰਹੇ ਆ?
ਹਾਂਜੀ, ਸਕੂਲ ਲੈਵਲ 'ਤੇ ਵੀ ਖੇਡੀਆਂ ਕੁਸ਼ਤੀਆਂ ਮੈਂ, ਜਿੱਦਾਂ ਹੰਸਰਾਜ ਸਟੇਡੀਅਮ ਹੋਏ ਸੀ ਕੰਪੀਟੀਸ਼ਨ, ਉੱਥੇ ਵੀ ਗਿਆ ਸੀ।
ਠੀਕ ਹੈ।
ਦੋ ਵਾਰੀ ਜਾ ਕੇ ਆਇਆ, ਉੱਥੇ ਵੀ ਕੁਸ਼ਤੀ ਬਹੁਤ ਵਧੀਆ ਹੋਈਆਂ ਕੁਸ਼ਤੀਆਂ।
ਉੱਥੇ ਕੀ ਪੋਜੀਸ਼ਨ ਤੁਹਾਡੀ ਸੀਗੀ?
ਉੱਥੇ ਮੇਰੀ ਇੱਕ ਵਾਰ ਆਈ ਥਰਡ ਪੋਜੀਸ਼ਨ ਵੀ ਆਈ ਸੀ, ਇੱਕ ਵਾਰੀ ਸੈਕਿੰਡ ਵੀ ਆਈ ਸੀਗੀ ਪੋਜੀਸ਼ਨ।
ਤੇ ਜਿਵੇਂ ਕਿ ਸਾਨੂੰ ਅੱਜ ਕੰਗ ਸਾਬੂ ਪਿੰਡ ਵਿੱਚ ਆਏ ਆ, ਪਤਾ ਲੱਗਾ ਕਿ ਤੁਸੀਂ ਗੋਲਡ ਮੈਡਲ ਵੀ ਜਿੱਤੇ ਆ, ਉਹ ਕਿਹੜੀ ਕੁਸ਼ਤੀ ਦੇ ਵਿੱਚ ਜਿੱਤੇ ਸੀਗੇ?
ਉਹ ਜੀ ਇੱਥੇ ਚਗਿੱਟੀ ਬਾਈਪਾਸ ਹੋਈਆਂ ਸੀ ਕੁਸ਼ਤੀਆਂ, ਡਿਸਟ੍ਰਿਕਟ ਹੋਈਆਂ ਸੀ, ਉੱਥੇ ਮੈਂ ਫਸਟ ਆਇਆ ਸੀ ਜਿੱਦਾਂ।
ਠੀਕ ਹੈ। ਤੇ ਕਿੰਨੇ ਕਿੰਨੇ ਕੁ ਪਹਿਲਵਾਨ ਸੀਗੇ ਉੱਥੇ ਇੱਥੇ ਜਿਨ੍ਹਾਂ ਨੇ ਭਾਗ ਲਿਆ?
ਉੱਥੇ ਘੱਟੋ ਘੱਟ ਵੀ ਸੌ ਕੁ ਤਾਂ ਹੋਣੇ ਹੀ ਆ, ਸੌ।
ਦੇਖੋ, ਇਹ ਬਹੁਤ ਵੱਡੀ ਗੱਲ ਆ ਕਿ ਜਿਹੜਾ ਸੌ ਦੇ ਕਰੀਬ ਜਿਹੜੇ ਪਹਿਲਵਾਨਾਂ ਦੇ ਵਿੱਚੋਂ ਇੱਕ ਗੋਲਡ ਮੈਡਲ ਲੈਣਾ, ਤੇ ਇਹ ਇਸ ਪਿੱਛੇ ਜਿਹੜੀ ਆ ਤੁਸੀਂ ਜਿਹੜੀ ਮਿਹਨਤ ਕਰ ਰਹੇ ਆ ਤੁਹਾਡੇ ਫਾ ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ, ਤੁਸੀਂ ਵੱਖ-ਵੱਖ ਅਕੈਡਮੀਆਂ 'ਚ ਗਏ, ਵੱਖ-ਵੱਖ ਅਖਾੜਿਆਂ 'ਚ ਗਏ, ਜਿੱਥੇ ਤੁਹਾਨੂੰ ਠੀਕ ਲੱਗਾ ਤੁਸੀਂ ਉੱਥੇ ਜਾਣਾ ਸ਼ੁਰੂ ਕੀਤਾ, ਤੇ ਇਹਦਾ ਮਤਲਬ ਤੁਹਾਡੇ ਫਾਦਰ ਸਾਹਿਬ ਨੂੰ ਵੀ ਪੂਰਾ ਸ਼ੌਂਕ ਆ ਕਿ ਮੁੰਡਾ ਮੇਰਾ ਜਿਹੜਾ ਆ ਉਹ ਪੰਜਾਬ ਦਾ ਸਿਰ ਕੱਢਵਾਂ ਜਿਹੜਾ ਆ ਉਹ ਪਹਿਲਵਾਨ ਬਣੇ।
ਸੌ। ਹਾਂਜੀ ਹਾਂਜੀ, ਉਹਨਾਂ ਨੂੰ ਬਹੁਤ ਸ਼ੌਂਕ ਆ। ਉਹ ਦੇਖ ਲਓ, ਸਵੇਰੇ ਮੈਂ ਉੱਠਦਾ ਵਾਂ ਸਵੇਰੇ, ਜਿੱਦਾਂ ਸਵੇਰੇ ਚਾਰ ਵਜੇ ਉੱਠਣਾ, ਨਾਲ ਪਹਿਲਾਂ ਜੇ ਮੈਂ ਨਾ ਵੀ ਉੱਠਾਂ ਫਿਰ ਡੈਡੀ ਨੇ ਮੈਨੂੰ ਉਠਾ ਲੈਣਾ ਹੋਣਾ ਕਿ ਤੂੰ ਉੱਠ। ਫਿਰ ਮੈਂ ਉੱਠਣਾ ਅਤੇ ਉਹ ਨਾਲ ਜਾਂਦੇ ਹੁੰਦੇ ਮੇਰੇ ਅਕੈਡਮੀ, ਇੱਥੋਂ ਦਸ ਪੰਦਰਾਂ ਵੀਹ ਕਿਲੋਮੀਟਰ ਹੈਗੀ ਆ, ਉੱਥੇ ਹੀ ਜਾਣਾ ਮੋਟਰਸਾਈਕਲ 'ਤੇ ਸਵੇਰੇ। ਠੰਡਾਂ ਦੇ ਸਰਦੀਆਂ ਦੇ ਵਿੱਚ ਵੀ ਅਸੀਂ ਜਾਂਦੇ ਰਹੇ ਹਾਂ, ਇੰਨੀ ਸਰਦੀ ਸੀਗੀ, ਧੁੰਦ ਸੀਗੀ ਪੈਂਦੀ, ਉਹ ਮੈਨੂੰ ਨਾਲ ਲੈ ਕੇ ਜਾਂਦੇ ਸੀਗੇ। ਇੱਦਾਂ ਹੀ ਹੁਣ ਮੇਰੀ ਛੋਟੀ ਸਿਸਟਰ ਵੀ ਜਾਂਦੀ ਆ ਉੱਥੇ।
ਦੇਖੋ, ਇਹ ਬਹੁਤ ਵੱਡੀ ਗੱਲ ਆ ਕਿ ਆਪਾਂ ਗੱਲ ਕਰਦੇ ਹੁੰਦੇ ਕਿ ਜਿਹੜੀ ਪੇ ਪੁੱਤ ਦੀ ਯਾਰੀ, ਸਾਡੇ ਪੰਜਾਬ ਦੇ ਵਿੱਚ ਕੀ ਸਮਝ ਲਿਆ ਕਿ ਪੇ ਪੁੱਤ ਦੀ ਯਾਰੀ, ਤੁਸੀਂ ਆਮ ਗੀਤਾਂ ਦੇ ਵਿੱਚ ਵੀ ਸੁਣਦੇ ਆ ਕਿ ਪੇ ਪੁੱਤ ਬੈਠੇ ਆ ਜਾਂ ਉਹ ਜੀ ਪੈਗ ਲਾਉਣ ਨੂੰ ਯਾਰੀ ਸਮਝਦੇ ਰਹਿੰਦੇ ਆ, ਪਰ ਅਸਲੀ ਪੇ ਪੁੱਤ ਦੀ ਯਾਰੀ ਇਹ ਆ ਕਿ ਕਿਸੇ ਪੁੱਤ ਨੂੰ ਆਪਣੇ ਨੂੰ ਚੰਗੇ ਮਾਰਗ ਤੇ ਲੈ ਕੇ ਜਾਣਾ, ਤੇ ਉਹਦੇ ਨਾਲ ਜਿਹੜਾ ਆ ਹੋਰ ਨੌਜਵਾਨਾਂ ਨੂੰ ਵੀ ਜਿਹੜੀ ਪ੍ਰੇਰਨਾ ਜਿਹੜੀ ਮਿਲੇ, ਕਿਉਂਕਿ ਇਹੋ ਜਿਹੀ ਜਿਹੜੀ ਪੇ ਪੁੱਤ ਦੀ ਯਾਰੀ ਆ ਜਿਹੜੀ ਇਹੋ ਜਿਹੀ ਹੋਣੀ ਚਾਹੀਦੀ ਆ ਕਿ ਜੇ ਬਾਪ ਨੂੰ ਸ਼ੌਂਕ ਆ ਤੇ ਮੇਰੇ ਖਿਆਲ ਆ ਵੀ ਜਿੱਦਾਂ ਇਹ ਦੱਸ ਰਹੇ ਆ ਕਿ ਇਹਨਾਂ ਦੇ ਪਿਤਾ ਜੀ ਨੂੰ ਬੜਾ ਸ਼ੌਂਕ ਵਾ, ਉਹ ਪੂਰਾ ਪਹਿਰਾ ਦਿੰਦੇ ਇਹਨਾਂ ਤੇ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਾਂ ਬਾਪ ਦੀਆਂ ਜਿਹੜੀਆਂ ਦੁਆਵਾਂ ਹੁੰਦੀਆਂ ਆ ਤੇ ਉਹ ਅਹਿਮ ਹੁੰਦੀਆਂ ਆ। ਪਰਮਾਤਮਾ ਜਿਹੜੀ ਆ, ਪਰਮਾਤਮਾ ਜਿਹੜਾ ਆ ਉਹ ਮਾਂ ਬਾਪ ਦੀਆਂ, ਮਾਂ ਦੀਆਂ ਦੁਆਵਾਂ ਜਿਹੜੀਆਂ ਆ ਉਹ ਜ਼ਰੂਰ ਸੁਣਦਾ ਆ। ਤੇ ਕਿਉਂਕਿ ਤੁਸੀਂ ਵੀ ਇੱਕ ਜਦੋਂ ਤੁਹਾਡੇ ਕਹਿਣ ਦਾ ਆ ਕਿ ਮਾਂ ਬਾਪ ਜਿਹੜਾ ਤੁਹਾਡਾ ਬੜੀ ਸਪੋਰਟ ਕਰ ਰਹੇ ਆ, ਤੁਹਾਡੇ ਕੋਚ ਸਾਹਿਬ ਬੜੀ ਸਪੋਰਟ ਕਰ ਰਹੇ ਆ, ਤੇ ਤੁਸੀਂ ਕੀ ਮਨ 'ਚ ਸੋਚਿਆ ਕਿ ਜਿਹੜੇ ਇਹਨਾਂ ਦੇ ਸੁਪਨੇ ਆ, ਕਿਉਂਕਿ ਉਹਨਾਂ ਨੇ ਇੱਕ ਜੇ ਤੁਹਾਡੀ ਉਹ ਸਪੋਰਟ ਕਰ ਰਹੇ ਆ, ਤੁਸੀਂ ਹੁਣ ਸਕੂਲ ਲੈਵਲ ਤੇ ਗੋਲਡ ਮੈਡਲ ਵੀ ਲੈ ਕੇ ਆਏ ਆ, ਤੇ ਉਹਨਾਂ ਦੇ ਸੁਪਨੇ ਆ, ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਲਈ ਤੁਸੀਂ ਵੀ ਇੱਕ ਮਨ 'ਚ ਪਲੈਨਿੰਗ ਰੱਖੀ ਹੋਣੀ ਆ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਆਹ ਕਰਨਾ ਆ ਤੇ ਮੈਂ ਇੱਥੇ ਤੱਕ ਪਹੁੰਚਣਾ ਕਿ ਜਿਹੜਾ ਮੇਰਾ ਬਾਪ ਆ ਉਹ ਹੋਰ ਸੀਨਾ ਚੌੜਾ ਕਰਕੇ ਤੁਰੇ ਕਿ ਹਾਂ ਵੀ ਮੇਰਾ ਪੁੱਤ ਜਿਹੜਾ ਆ ਉਹ ਇਸ ਮੰਜ਼ਿਲ ਤੇ ਪਹੁੰਚਾ।
ਹਾਂਜੀ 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 ਬਹੁਤ ਮੈਂ ਇਹੀ ਸੋਚਦਾ ਕਿ ਮੈਂ ਕਿੱਦਾਂ ਅੱਗੇ ਵਧਣਾ, ਕਿੱਦਾਂ ਮੈਂ ਵਧੀਆ ਕਿੱਦਾਂ ਹੋਣਾ, ਹੋਰ ਜ਼ਿਆਦਾ ਜਿੱਦਾਂ ਮਿਹਨਤ ਜ਼ਿਆਦਾ ਕਰਨੀ ਆ ਹੈ ਨਾ, ਕਿ ਦੋ ਟਾਈਮ ਕਰਨੀ ਪੂਰੀ ਜੀਅ ਜਾਨ ਦੇ ਨਾਲ ਨਾਲ ਵਧੀਆ ਮਿਹਨਤ ਕਰਨੀ ਆ।
ਤੇ ਜਦੋਂ ਤੁਸੀਂ ਕੁਸ਼ਤੀ ਲੜਦੇ ਆ, ਤੁਹਾਡੇ ਕੋਚ ਸਾਹਿਬ ਕੋਲ ਹੁੰਦੇ ਆ, ਤੇ ਕੀ ਉਸ ਟਾਈਮ ਕੋਚ ਕੋਈ ਸਪੈਸ਼ਲ ਤੁਹਾਨੂੰ ਦ- ਦੱਸਦੇ ਆ ਕਿ ਜੇ ਪਹਿਲਾਂ ਹੀ ਇੱਕ ਰੂਟੀਨ ਦੇ ਵਿੱਚ ਹੀ ਹੁੰਦਾ ਕਿ ਤੂੰ ਤੁਸੀਂ ਜਿਹੜੇ ਆ ਕੁਸ਼ਤੀ ਲੜਨੀ ਆ ਤਾਂ ਆਹ ਕੁਸ਼ਤੀ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਜ਼ੋਰ ਦਿਖਾਉਣੇ ਆ?
ਨਹੀਂ, ਸਾਨੂੰ ਕੋਚ ਸਾਹਿਬ ਕਹਿੰਦੇ ਕਿ ਤੁਸੀਂ ਸ਼- ਜਦੋਂ ਸਾਡੇ ਉੱਥੇ ਅਕੈਡਮੀ ਵੀ ਸਾਡੇ ਜ਼ੋਰ ਹੁੰਦੇ ਆ, ਉੱਥੇ ਸਾਨੂੰ ਉੱਥੇ ਹੀ ਸਿਖਾਲਦੇ ਆ ਕਿ ਤੁਸੀਂ ਕਿੱਦਾਂ ਕੁਸ਼ਤੀ ਕਰਨੀ ਆ, ਸਾਰਾ ਕੁਛ ਹੈ ਨਾ। ਕੋਈ ਐ- ਜੇ ਬਾਈ ਚਾਂਸ ਕੋਈ ਨਾ ਹੋਵੇ ਉੱਥੇ ਐਪਰੀਸ਼ੀਏਟ ਕਰਨ ਲਈ ਹੈ ਨਾ, ਅਤੇ ਆਪਾਂ ਆਪਣੇ ਆਪਣੇ ਦਮ 'ਤੇ ਕਿੱਦਾਂ ਕੁਸ਼ਤੀ ਲੜਨੀ ਆ ਹੈ ਨਾ, ਅਤੇ ਬਹੁਤ ਵਧੀਆ ਜਿੱਦਾਂ ਸਾਰੇ ਬਹੁਤ ਵਧੀਆ ਸਿਖਾਉਂਦੇ ਆ ਸਾਨੂੰ।
ਤੇ ਤੁਸੀਂ ਗੱਲ ਕੀਤੀ ਕਿ ਤੁਹਾਡੀ ਛੋਟੀ ਸਿਸਟਰ ਆ, ਉਹਨੂੰ ਵੀ ਬੜਾ ਸ਼ੌਂਕ ਆ, ਉਹ ਵੀ ਇਸ ਲਾਈਨ ਨੂੰ ਵੱਲ ਆਉਣਾ ਚਾਹੁੰਦੀ ਆ ਜਾਂ ਮੈਂ ਆ ਰਹੀ ਆ, ਤੇ ਉਹਦੇ ਵਿੱਚ ਉਹਨਾਂ ਨੂੰ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਹੋਰ ਵੀ ਜਿਹੜੀਆਂ ਉਹ ਬੱਚੀਆਂ ਨੂੰ ਪ੍ਰੇਰਨਾ ਮਿਲੇ, ਤੇ ਉਹਨੂੰ ਸ਼ੌਂਕ ਤੁਹਾਡੇ ਵੱਲ ਦੇਖ ਕੇ ਪਿਆ?
ਹਾਂ ਹਾਂਜੀ, ਉਹਨਾਂ ਨੂੰ ਸ਼ੌਂਕ ਮੇਰੇ ਵੱਲ ਦੇਖ ਕੇ ਪਿਆ। ਪਹਿਲਾਂ ਜਿੱਦਾਂ ਮੈਂ ਮੈਂ ਜਿੱਦਾਂ ਜਾਂਦਾ ਸੀ ਅਕੈਡਮੀ, ਪਹਿਲਾਂ ਮੈਂ ਇਕੱਲਾ ਜਾਂਦਾ ਹੁੰਦਾ ਸੀ, ਸ਼ਾਮ ਨੂੰ ਜਾਂਦਾ ਹੁੰਦਾ ਸੀ। ਫਿਰ ਉਹ ਕਹਿੰਦੇ, ਉਹ ਜਿੱਦਾਂ ਮੇਰੇ ਵੱਲ ਦੇਖ ਕੇ ਨਾ ਬੜੀ ਹੋਰ ਤਰ੍ਹਾਂ ਹੁੰਦੀ ਸੀ ਕਿ ਮੈਂ ਵੀ ਜਾਇਆ ਕਰਨਾ ਅਕੈਡਮੀ।
ਇਹ ਬਹੁਤ ਸੋਹਣੀ ਗੱਲ।
ਫਿਰ ਉਹ ਹੁਣ ਉਹ ਉਹਨੇ ਪੱਕਾ ਕਰ ਲਿਆ, ਉਹਨੇ ਬੜੀ ਜਿੱਦ ਵੀ ਕਰਦੀ ਸੀ, ਉਹ ਕਹਿੰਦੀ ਮੈਂ ਵੀ ਜਾਣਾ ਅਕੈਡਮੀ, ਹੁਣ ਉਹ ਵੀ ਜਾਣ ਲੱਗ ਪਈ ਹੈ ਜਿੱਦਾਂ ਅਕੈਡਮੀ।
ਦੇਖੋ, ਮੈਂ ਇਹ ਸਾਰੇ ਦਰਸ਼ਕਾਂ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਇਹਨਾਂ ਦੀ ਜਿਹੜੀ ਛੋਟੀ ਸਿਸਟਰ ਆ, ਉਹ ਵੀ ਇਹ ਕਹਿੰਦਾ ਮੇਰੇ ਵੱਲ ਦੇਖ ਕੇ ਸ਼ੌਂਕ ਰੱਖਦੀ ਆ, ਪਰ ਮੈਂ ਇਹ ਜਿਹੜਾ ਸਾਰਾ ਸਿਹਰਾ ਮੈਂ ਸਦਕੇ ਜਾਵਾਂ ਇਹੋ ਜਿਹੇ ਮਾਂ-ਬਾਪ ਤੇ ਜਿਹੜੇ ਆਪਣੇ ਬੱਚਿਆਂ ਨੂੰ ਇੰਨੇ ਚੰਗੇ ਮਾਰਗ ਤੇ, ਆਪਣੀ ਬੇਟੀ ਨੂੰ ਵੀ ਉਹ ਕੋਸ਼ਿਸ਼ ਕਰ ਰਹੇ ਆ ਕਿ ਉਹ ਬੇਟੀ ਨੂੰ ਵੀ ਕਹਿੰਦੇ ਸ਼ੌਂਕ ਵਾ। ਤੇ ਮੈਂ ਕਹਿੰਦਾ ਕਿ ਇਹ ਹੋਰ ਮਾਂ-ਬਾਪ ਨੂੰ ਵੀ ਇਹ ਚੀਜ਼ ਤੋਂ ਪ੍ਰੇਰਨਾ ਲੈਣੀ ਚਾਹ ਚਾਹੀਦੀ ਆ ਕਿ ਜਿਹੜਾ ਨੂੰ ਲੱਗਦਾ ਕਿ ਜਿਹੜੀਆਂ ਬੇਟੀਆਂ ਆ ਉਹ ਅੱਗੇ ਨਹੀਂ ਵੱਧ ਸਕਦੀਆਂ। ਦੇਖੋ, ਇੱਦਾਂ ਤੁਹਾਨੂੰ ਸ਼ੌਂਕ ਹੋਊਗਾ ਆਪਣੀਆਂ ਬੇਟੀਆਂ ਵੀ ਪੁੱਤਾਂ ਦੇ ਬਰਾਬਰ, ਤਾਂ ਹੀ ਅਸੀਂ ਸਮਝਾਂਗੇ ਜੇ ਬੇਟੀਆਂ ਨੂੰ ਵੀ ਪੁੱਤਾਂ ਦੇ ਨਾਲ। ਦੇਖੋ, ਜੇ ਪੁੱਤ ਅਖਾੜੇ ਦੇ ਵੱਲ ਤੁਰਿਆ ਤੇ ਮਗਰ ਬੇਟੀ ਵੀ ਸ਼ੌਂਕ ਰੱਖਦੀ ਆ ਕਿ ਮੈਂ ਵੀ ਇਸ ਲਾਈਨ ਦੇ ਵਿੱਚ ਜਾਣਾ, ਤੇ ਮਾਂ-ਬਾਪ ਵੀ ਪੂਰੀ ਸਪੋਰਟ ਕਰਦੇ ਆ। ਇਹ ਇੱਕ ਸਮਾਜ ਦੇ ਲਈ ਵੀ ਬਹੁਤ ਵੱਡੀ ਪ੍ਰੇਰਨਾ ਆ ਤੇ ਸਾਨੂੰ ਸਮਾਜ ਨੂੰ ਜਿਹੜੀ ਆ ਇਹੋ ਜਿਹੇ ਮਾਂ-ਬਾਪ ਤੋਂ ਪ੍ਰੇਰਨਾ ਜ਼ਰੂਰ ਲੈਣੀ ਚਾਹੀਦੀ ਆ। ਤੇ ਆਪਾਂ ਜਾਂਦੇ ਜਾਂਦੇ ਹੋਰ ਆ ਕੀ ਕਹਿਣਾ ਚਾਹੋਗੇ ਆਪਣੇ ਮਾਂ-ਬਾਪ ਬਾਰੇ, ਆਪਣੇ ਕੋਚ ਬਾਰੇ, ਜਾਂ ਜਿਹੜੀ ਅਕੈਡਮੀ ਦੇ ਵਿੱਚ ਤੁਸੀਂ ਜਿਹੜਾ ਆ ਉਹ ਤੁਸੀਂ ਜ- ਜ਼ੋਰ ਕਰ ਰਹੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਵੀ ਜਿੱਦਾਂ ਖੇਡਾਂ ਵੱਲ ਜ਼ਿਆਦਾ ਜਾਣਾ ਚਾਹੀਦਾ, ਅਤੇ ਜਿਹੜੇ ਮੇਰੇ ਮਾਂ ਪਿਓ ਆ ਉਹ ਵੀ ਬਹੁਤ ਚੰਗੇ ਆ, ਜਿਹੜੇ ਮੈਨੂੰ ਖੁਰਾ ਚੰਗੀ ਖੁਰਾਕ ਦਿੰਦੇ ਆ, ਚੰਗੀ ਸਿੱਖਿਆ ਦਿੰਦੇ ਆ ਹੈ ਨਾ, ਅਤੇ ਉਹਨਾਂ ਦੇ ਕਰਕੇ ਮੈਂ ਜਿੱਦਾਂ ਕੁਸ਼ਤੀ ਵੱਲ ਆਇਆ ਸੀ, ਨਹੀਂ ਤਾਂ ਮੈਂ ਆ ਨਹੀਂ ਸਕਦਾ ਸੀਗਾ ਇਸ ਕੰਮ।
ਦੂਸਰੇ ਪਾਸੇ ਚਲੋ ਮੈਂ ਲਾਸਟ ਤੇ ਇੱਕ ਇਹ ਗੱਲ ਵੀ ਜ਼ਰੂਰ ਵਿੱਚ ਜੋੜਨੀ ਚਾਹੂੰਗਾ ਕਿ ਜਿੱਦਾਂ ਕੰਗਸ ਪਿੰਡ ਦੇ ਲੋਕਾਂ ਨੂੰ ਕਿੰਨਾ ਕੁ ਉਤਸ਼ਾਹ ਆ ਤੁਹਾਡੇ ਵੱਲ ਦੇਖ ਕੇ, ਜਿੱਦਾਂ ਅੱਜ ਅਸੀਂ ਪਿੰਡ ਵਿੱਚ ਆਏ, ਤੁਹਾਡਾ ਸਨਮਾਨ ਵੀ ਕੀਤਾ ਗਿਆ ਪਿੰਡ ਵੱਲੋਂ, ਤੇ ਪਿੰਡ ਦੇ ਲੋਕਾਂ ਨੂੰ ਕਿੰਨਾ ਕੁ ਸ਼ੌਂਕ ਹੈ ਲੈ ਵੀ ਸਾਡੇ ਪਿੰਡ ਦਾ ਮੁੰਡਾ ਆ, ਤੇ ਜਦੋਂ ਪਿੰਡ ਦੀ ਖਾਸ ਕਰਕੇ ਜਦੋਂ ਪਿੰਡ ਦੀ ਛਿੰਝ ਹੁੰਦੀ ਆ ਤੇ ਕਿੰਨਾ ਕੁ ਉਤਸ਼ਾਹ ਹੁੰਦਾ ਪਿੰਡ ਦੇ ਲੋਕਾਂ 'ਚ ਵੀ ਸਾਡੇ ਪਿੰਡ ਦੇ ਮੁੰਡੇ ਨੇ ਹੁਣ ਅਖਾੜੇ ਦੇ ਵਿੱਚ ਜਾਣਾ ਜਾਂ ਉਹ ਅਖਾੜੇ 'ਚ ਜਾ ਰਿਹਾ?
ਹਾਂ ਨਹੀਂ, ਉਹਨਾਂ ਨੂੰ ਬਹੁਤ, ਜਿੱਦਾਂ ਮੇਰੇ ਦੋਸਤ ਵੀ ਆ, ਉਹਨਾਂ ਨੂੰ ਵੀ ਬਹੁਤ ਹੁੰਦਾ ਕਿ ਉਹ ਨਾਲ ਜਾਂਦੇ ਹੁੰਦੇ ਮੇਰੇ, ਜਦੋਂ ਮੈਂ ਕੁਸ਼ਤੀ ਕਰਨ ਗਿਆ ਸੀ। ਹੁਣ ਪਿੱਛੇ ਛਿੰਝ ਹੋਈ ਸੀ ਸਾਡੇ ਪਿੰਡ, ਅਤੇ ਉੱਥੇ ਨਾਲ ਗਏ ਸੀ ਮੇਰੇ ਦੋਸਤ ਸਾਰੇ ਨਾਲ, ਉਹਨਾਂ ਨੇ ਮੈਨੂੰ ਬੜਾ ਐਫੀ ਐਪਰੀਸ਼ੀਏਟ ਕੀਤਾ।
ਤੇ ਦੋਸਤਾਂ 'ਚ ਵੀ ਸ਼ੌਂਕ ਜਾਗ ਰਿਹਾ ਤੁਹਾਡੇ ਵੱਲ ਦੇਖ ਕੇ ਕਿ ਨਹੀਂ?
ਹਾਂਜੀ ਹਾਂਜੀ ਪੂਰਾ। ਮੈਂ ਜਿੱਦਾਂ ਸਵੇਰੇ ਪਹਿਲਾਂ ਮੈਂ ਜਿੰਮ ਜਾਂਦਾ ਹੁੰਦਾ ਸੀਗਾ, ਉਹਨਾਂ ਨੂੰ ਨਾਲ ਮੈਂ ਧੱਕੇ ਨਾਲ ਫੋਨ ਕਰ ਕਰਕੇ ਨਾ ਉਹਨਾਂ ਨੂੰ ਉਠਾਲਣਾ ਕਿ ਤੁਸੀਂ ਵੀ ਉੱਠੋ, ਤੁਸੀਂ ਵੀ ਕੁਛ ਕਰਨਾ ਵਾ। ਉਹਨਾਂ ਨੂੰ ਵੀ ਨਾਲ ਹੀ ਜਿੱਦਾਂ ਜਿੰਮ ਨਾਲ ਹੀ ਕਰ ਕਰਾਉਣਾ, ਉਹਨਾਂ ਨੂੰ ਵੀ ਮਿਹਨਤ ਕਰਾਉਣੀ, ਨਾਲ ਹੀ ਇਕੱਠੇ ਹੋ ਕੇ ਜਿੱਦਾਂ ਮਿਹਨਤ ਕਰਨੀ ਇਕੱਠਿਆਂ ਨੇ।
ਦੇਖੋ ਜੀ, ਇਹ ਮੈਂ ਇੱਕ ਵਾਰ ਫੇਰ ਕਹੂੰਗਾ ਕਿ ਇਹ ਨੌਜਵਾਨ ਜਿਹੜਾ ਆ ਉਹ ਸਾਡੀ ਜਿਹੜੀ ਨਵੀਂ ਪੀੜ੍ਹੀ ਲਈ ਇੱਕ ਪ੍ਰੇਰਨਾ ਸਰੋਤ ਨੌਜਵਾਨ ਆ। ਤੇ ਜਿਵੇਂ ਉਹਨੇ ਦੱਸਿਆ ਕਿ ਇਹਦੇ ਦੋਸਤ ਵੀ ਬੜਾ ਇਹਦਾ ਜਿਹੜਾ ਕਰਦੇ ਆ ਤੇ ਦੋਸਤਾਂ ਵਿੱਚ ਵੀ ਉਤਸ਼ਾਹ ਇਹਦੇ ਵੱਲ ਦੇਖ ਕੇ ਆ ਰਿਹਾ। ਤੇ ਦੋਸਤੀ ਵੀ ਇਹੋ ਜਿਹੀ ਰੱਖਣੀ ਚਾਹੀਦੀ ਹੈ ਕਿ ਅਸੀਂ ਆਪਣੇ ਦੋਸਤਾਂ ਨੂੰ ਵੀ ਚੰਗੇ ਮਾਰਗ ਦੇ ਵੱਲ ਲੈ ਕੇ ਜਾਈਏ। ਤੇ ਇਹੋ ਜਿਹੇ ਹੀ ਹੋਰ ਨੌਜਵਾਨ ਦੇ ਨਾਲ ਜਾਂ ਹੋਰ ਕਿਸੇ ਸ਼ਖਸੀਅਤ ਦੇ ਨਾਲ ਤੁਹਾਡੀ ਅਗਲੇ ਐਪੀਸੋਡ ਦੇ ਵਿੱਚ ਮੁਲਾਕਾਤ ਕਰਾਵਾਂਗੇ। ਤਦ ਤੱਕ ਇਜਾਜ਼ਤ ਦਿਓ, ਮੈਂ ਸੋਨਾ ਪੁਰੇਵਾਲ, ਧੰਨਵਾਦ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।